ਹੈਲੋ ਜੀ, ਸਤਿ ਸ੍ਰੀ ਅਕਾਲ ਜੀ। ਕਥਾ ਕਹਾਣੀਆਂ ਚੈਨਲ ਉੱਤੇ ਤੁਹਾਡਾ ਸਾਰਿਆਂ ਦਾ ਸਵਾਗਤ ਆ। ਆਪਾਂ ਹਰ ਵਾਰ ਕੋਈ ਨਾ ਕੋਈ ਨਵੀਂ ਕਹਾਣੀ ਲੈ ਕੇ ਆਉਂਦੇ ਆ, ਹਨਾ। ਇਸ ਵਾਰ ਮੈਂ ਤੁਹਾਨੂੰ ਲਕਸ਼ਮੀ ਜੀ ਦੀ ਕਹਾਣੀ ਸੁਣਾਉਣੀ ਆ। ਲਕਸ਼ਮੀ ਜੀ ਦੀ ਵੀ ਨਹੀਂ ਹੈਗੀ, ਲਕਸ਼ਮੀ ਜੀ ਬਾਰੇ ਆ ਕਹਾਣੀ ਇਹ, ਤੇ ਇੱਕ ਵਪਾਰੀ ਦੀ ਕਹਾਣੀ ਆ। ਇੱਕ ਵਪਾਰੀ ਹੁੰਦਾ, ਹਨਾ, ਉਹ ਬਹੁਤ ਧਨਵਾਨ ਹੁੰਦਾ, ਉਹਦੇ ਕੋਲੇ ਨਾ ਬਹੁਤ ਧਨ ਹੁੰਦਾ। ਉਹਦਾ ਘਰ ਪਰਿਵਾਰ ਦੇ ਵਿੱਚ ਉਹਦੇ ਮਤਲਬ ਕਿ ਮੁੰਡੇ, ਨੂੰਹਾਂ ਸਾਰੇ ਬਹੁਤ ਵਧੀਆ ਹੁੰਦੇ ਆ, ਵਧੀਆ ਤਰੀਕੇ ਨਾਲ ਰਹਿ ਰਹੇ ਹੁੰਦੇ ਆ। ਤੁਹਾਨੂੰ ਪਤਾ ਹੀ ਆ, ਜਿਹੜੇ ਘਰ ਦੇ ਵਿੱਚ ਧਨ ਆਉਂਦਾ ਹੋਵੇ ਉੱਥੇ ਸਾਰੇ ਆਪਣਾ ਵਧੀਆ ਤਰੀਕੇ ਨਾਲ ਰਹਿ ਰਹੇ ਹੁੰਦੇ ਆ, ਹਨਾ, ਉਹਨਾਂ ਨੂੰ ਕੋਈ ਟੈਨਸ਼ਨ ਪਰੇਸ਼ਾਨੀ ਨਹੀਂ ਹੁੰਦੀ। ਇੱਕ ਦਿਨ ਨਾ ਜਿਹੜਾ ਵਪਾਰੀ ਹੁੰਦਾ ਉਹ ਸੁੱਤਾ ਪਿਆ ਹੁੰਦਾ ਰਾਤ ਨੂੰ। ਉਹ ਜਦੋਂ ਸੁੱਤਾ ਪਿਆ ਹੁੰਦਾ ਤਾਂ ਉਹਦੇ ਸੁਪਨੇ ਦੇ ਵਿੱਚ, ਹਨਾ, ਲਕਸ਼ਮੀ ਜੀ ਆਉਂਦੇ ਨੇ। ਲਕਸ਼ਮੀ ਜੀ ਆਉਂਦੇ ਆ ਤਾਂ ਲਕਸ਼ਮੀ ਜੀ ਉਹਨੂੰ ਕਹਿੰਦੇ, ਵਪਾਰੀ ਨੂੰ ਕਹਿੰਦੇ ਵੀ ਹੁਣ ਬਹੁਤ ਟਾਈਮ ਤੋਂ ਮੈਂ ਤੇਰੇ ਘਰ ਰੁਕੀ ਹੋਈ ਸੀਗੀ, ਤਾਂ ਹੁਣ ਮੈਂ ਤੇਰੇ ਘਰੋਂ ਜਾਣਾ ਵੀ, ਪਰ ਜਾਣ ਤੋਂ ਪਹਿਲਾਂ ਮੈਂ ਤੈਨੂੰ ਇੱਕ ਵੀ ਮਤਲਬ ਕਿ ਵਰਦਾਨ ਦਿੰਦੀ ਆ ਵੀ ਜੇ ਤੂੰ ਜੋ ਵੀ ਮੈਥੋਂ ਮੰਗਣਾ ਵੀ ਤੂੰ ਮੈਥੋਂ ਮੰਗ ਲਾ, ਹਨਾ, ਵੀ ਇੱਕ ਚੀਜ਼ ਤੂੰ ਮੇਰੇ ਤੋਂ ਮੰਗ ਸਕਦਾ, ਜੋ ਮਰਜ਼ੀ ਮੰਗ ਲਾ, ਹਨਾ। ਜਿਹੜਾ ਵਪਾਰੀ ਹੁੰਦਾ ਉਹ ਕਹਿੰਦਾ ਵੀ ਲਕਸ਼ਮੀ ਮਾਤਾ, ਵੀ ਇੰਨੀ ਛੇਤੀ ਤਾਂ ਮੇਰੇ ਦਿਮਾਗ 'ਚ ਕੁਛ ਨਹੀਂ ਆ ਰਿਹਾ ਵੀ ਮੈਂ ਤੁਹਾਡੇ ਤੋਂ ਕੀ ਮੰਗਾਂ, ਹਨਾ। ਕਹਿੰਦਾ ਵੀ ਤੁਸੀਂ ਮੈਨੂੰ ਜਿੱਦਾਂ ਸਮਾਂ ਦੇਵੋ ਵੀ ਥੋੜ੍ਹਾ ਜਿਹਾ, ਮੈਂ ਕੱਲ੍ਹ ਨੂੰ ਤੁਹਾਨੂੰ ਨਾ ਸੋਚ ਕੇ ਆਪਦੇ ਘਰਦਿਆਂ ਨਾਲ ਸਲਾਹ ਕਰਕੇ ਫਿਰ ਮੈਂ ਤੁਹਾਨੂੰ ਦੱਸੂੰਗਾ ਕਿ ਮੈਨੂੰ ਚਾਹੀਦਾ ਕੀ ਆ। ਤਾਂ ਲਕਸ਼ਮੀ ਜੀ ਉਹਨੂੰ ਟਾਈਮ ਦੇ ਦਿੰਦੇ ਆ ਵੀ ਠੀਕ ਆ, ਮੈਂ ਕੱਲ੍ਹ ਨੂੰ ਫੇਰ ਆਊਂਗੀ, ਹੈ ਨਾ। ਅਤੇ ਉਹ ਜਦੋਂ ਸਵੇਰੇ ਉੱਠਦਾ ਤਾਂ ਉੱਠ ਕੇ ਉਹ ਆਪਣੀ ਜਿਹੜੀ ਉਹਦੀ ਸੁਪਨੇ 'ਚ ਲਕਸ਼ਮੀ ਜੀ ਆਏ ਸੀਗੇ ਤਾਂ ਉਹਨਾਂ ਦੀ ਸਾਰੀ ਗੱਲ ਉਹ ਆਪਣੇ ਘਰਦਿਆਂ ਨਾਲ ਸ਼ੇਅਰ ਕਰਦਾ। ਅਤੇ ਉਹ ਜਦੋਂ ਸਾਰੀ ਗੱਲ ਉਹਨਾਂ ਨਾਲ ਸ਼ੇਅਰ ਕਰਦਾ ਤਾਂ ਦੱਸਦਾ ਉਹਨਾਂ ਨੂੰ ਵੀ ਲਕਸ਼ਮੀ ਮਾਤਾ ਜੀ ਆਏ ਸੀ, ਵੀ ਉਹ ਕਹਿੰਦੇ ਆ ਵੀ ਹੁਣ ਮੈਂ ਤੁਹਾਡੇ ਘਰੋਂ ਜਾਣਾ, ਵੀ ਤੁਸੀਂ ਜੋ ਮਰਜ਼ੀ ਮੰਗ ਲਓ, ਇੱਕ ਚੀਜ਼ ਜਿਹੜੀ ਮੰਗਣੀ ਆ। ਅਤੇ ਉਹਨਾਂ ਦੇ ਜਿੱਦਾਂ ਮੁੰਡਾ ਕਹਿੰਦਾ ਵੀ ਆਪਾਂ ਵੀ ਆਪਣੇ ਲਕਸ਼ਮੀ ਜੀ ਤੋਂ ਆਪਾਂ ਨਾ ਜ਼ਮੀਨ ਮੰਗ ਲੈਂਦੇ ਹਾਂ, ਆਪਣੇ ਕੋਲ ਜ਼ਮੀਨ ਹੋਊਗੀ ਬਹੁਤ ਜ਼ਿਆਦਾ ਤਾਂ ਆਪਾਂ ਫਿਰ ਹੋਰ ਪੈਸਾ ਕਮਾ ਸਕਾਂਗੇ। ਅਤੇ ਦੂਜਾ ਮੁੰਡਾ ਕਹਿੰਦਾ ਨਹੀਂ ਨਹੀਂ, ਕਹਿੰਦਾ ਆਪਾਂ ਲਕਸ਼ਮੀ ਜੀ ਤੋਂ ਬਹੁਤ ਇੰਨਾ ਪੈਸਾ ਮੰਗ ਲੈਂਦੇ ਹਾਂ ਵੀ ਆਪਣੀਆਂ ਸੱਤ ਪੁਸ਼ਤਾਂ ਵੀ ਬੈਠੀਆਂ ਖਾਈ ਜਾਣ। ਅਤੇ ਵਪਾਰੀ ਕਹਿੰਦਾ ਵੀ ਨਹੀਂ, ਵੀ ਉਹ ਪੈਸਾ ਵੀ ਕਿਤੇ ਨਾ ਕਿਤੇ ਖਤਮ ਹੋ ਹੀ ਜਾਂਦਾ, ਹੈ ਨਾ, ਵੀ ਆਪਾਂ ਨੂੰ ਤਾਂ ਸਦਾ ਲਈ ਲਕਸ਼ਮੀ ਜੀ ਚਾਹੀਦੀ ਆ, ਹੈ ਨਾ। ਅਤੇ ਉਹ ਕਹਿੰਦਾ ਵੀ ਹੋਰ ਕੁਛ ਦੱਸੋ। ਇੱਦਾਂ ਕਰਦੇ ਕਰਦੇ ਵੀ ਸਾਰੇ ਜਿੱਦਾਂ ਆਪਦੀਆਂ ਆਪਦੀਆਂ ਸਲਾਹਾਂ ਦੇਈ ਜਾਂਦੇ ਸੀਗੇ। ਅਤੇ ਫਿਰ ਨਾ ਉਹਨਾਂ ਦੇ ਜਿਹੜੇ ਘਰ ਦੇ ਵਿੱਚ ਸਾਰਿਆਂ ਨਾਲੋਂ ਛੋਟੀ ਬਹੂ ਸੀਗੀ, ਉਹ ਚੁੱਪ ਚਾਪ ਉਹਨਾਂ ਦੀਆਂ ਸਾਰਿਆਂ ਦੀਆਂ ਗੱਲਾਂ ਸੁਣੀ ਗਈ। ਅਖੀਰ 'ਤੇ ਉਹ ਕੀ ਕਹਿੰਦੀ, ਕਹਿੰਦੀ ਵੀ ਮੈਂ ਤੁਹਾਨੂੰ ਆਪਣੀ ਇੱਕ ਸਲਾਹ ਦੇਵਾਂ। ਉਹ ਸਾਰੇ ਜਾਣੇ ਕਹਿੰਦੇ, ਹਾਂ ਵੀ ਤੂੰ ਵੀ ਦੱਸ ਵੀ ਕੀ ਲਿਆ ਜਾਵੇ ਲਕਸ਼ਮੀ ਜੀ ਤੋਂ, ਕੀ ਮੰਗ ਕੀਤੀ ਜਾਵੇ। ਤਾਂ ਉਹ ਕਹਿੰਦੀ ਵੀ ਮੇਰੇ ਖਿਆਲ ਦੇ ਨਾਲ ਵੀ ਆਪਾਂ ਲਕਸ਼ਮੀ ਜੀ ਤੋਂ ਵੀ ਘਰ ਪਰਿਵਾਰ ਦੇ ਵਿੱਚ ਪਿਆਰ, ਸੁੱਖ, ਸ਼ਾਂਤੀ ਵੀ ਇਹ ਚੀਜ਼ ਮੰਗੀਏ, ਹੈ ਨਾ, ਵੀ ਜਿਹੜੀ ਸਾਡੇ ਵਿੱਚ ਹਮੇਸ਼ਾ ਹੀ ਰਹੇ। ਵੀ ਜੇ ਅਸੀਂ ਸਾਰੇ ਪਿਆਰ ਨਾਲ, ਹੈ ਨਾ, ਇੱਕ ਦੂਜੇ ਦਾ ਇੱਜ਼ਤ ਮਾਣ ਕਰਕੇ ਸਾਰੇ ਜਾਣੇ ਰਹਾਂਗੇ ਤਾਂ ਵੀ ਸਾਡੇ ਕੋਲ ਪੈਸੇ ਦੀ ਕਦੇ ਕਮੀ ਨਹੀਂ ਹੋਊਗੀ। ਅਤੇ ਉਹ ਸਾਰੇ ਦੇਖਣ ਲੱਗ ਗਏ ਵੀ ਹੈਂ ਇਹ ਕਿੱਦਾਂ। ਤਾਂ ਉਹ ਜਿਹੜਾ ਵਪਾਰੀ ਸੀਗਾ, ਉਹਨੂੰ ਬੜਾ ਵਧੀਆ ਲੱਗਿਆ। ਉਹ ਆਪਣੀ ਜਿੱਦਾਂ ਨੂੰਹ ਨੂੰ ਕਹਿੰਦਾ ਵੀ ਤੂੰ ਬਹੁਤ ਚੰਗੀ ਗੱਲ ਸੋਚੀ ਆ, ਵੀ ਆਪਾਂ ਲਕਸ਼ਮੀ ਜੀ ਤੋਂ ਇਹੀ ਚੀਜ਼ ਮੰਗਣੀ ਆ ਵੀ ਅਸੀਂ ਸਾਰੇ ਵੀ ਆਪਸ ਦੇ ਵਿੱਚ ਪਿਆਰ ਨਾਲ ਰਹੀਏ ਅਤੇ ਇੱਕ ਦੂਜੇ ਦਾ ਇੱਜ਼ਤ ਮਾਣ ਕਰੀਏ, ਹੈ ਨਾ, ਅਤੇ ਸੁੱਖ ਸ਼ਾਂਤੀ ਨਾਲ ਰਹੀਏ। ਅਤੇ ਉਹ ਇਸ ਤਰ੍ਹਾਂ ਰਾਤ ਨੂੰ ਸੌਂਦਾ ਤਾਂ ਦੂਜੇ ਦਿਨ ਲਕਸ਼ਮੀ ਜੀ ਫਿਰ ਉਹਦੇ ਸੁਪਨੇ 'ਚ ਆਉਂਦੀ ਆ। ਤਾਂ ਲਕਸ਼ਮੀ ਕਹਿੰਦੀ ਵੀ ਤੂੰ ਦੱਸ ਵੀ ਤੈਨੂੰ ਕੀ ਚਾਹੀਦਾ, ਹੈ ਨਾ, ਤਾਂ ਵੀ ਅੱਜ ਮੇਰਾ ਆਖਰੀ ਦਿਨ ਆ ਤੇਰੇ ਘਰ। ਉਹ ਕਹਿੰਦਾ ਵੀ ਲਕਸ਼ਮੀ ਜੀ, ਵੀ ਮੈਨੂੰ ਤਾਂ ਸਿਰਫ ਇੱਕੋ ਇੱਕ ਚੀਜ਼ ਚਾਹੀਦੀ ਆ ਵੀ ਮੇਰਾ ਘਰ ਪਰਿਵਾਰ ਆ ਜਿਹੜਾ, ਇਹਦੇ ਵਿੱਚ ਸੁੱਖ ਸ਼ਾਂਤੀ ਰਹੇ ਅਤੇ ਅਸੀਂ ਸਾਰੇ ਜਾਣੇ ਪ੍ਰੇਮ ਨਾਲ ਮਿਲ ਕੇ ਰਹੀਏ ਇੱਕ ਦੂਜੇ ਨਾਲ, ਇੱਕ ਦੂਜੇ ਦਾ ਇੱਜ਼ਤ ਮਾਣ ਕਰੀਏ। ਤਾਂ ਲਕਸ਼ਮੀ ਜੀ ਇਹ ਗੱਲ ਸੁਣ ਕੇ ਬਹੁਤ ਖੁਸ਼ ਹੋਏ। ਤਾਂ ਲਕਸ਼ਮੀ ਜੀ ਕਹਿੰਦੇ ਵੀ ਠੀਕ ਆ, ਕਹਿੰਦੇ ਵੀ ਮੈਂ ਹੁਣ ਤੇਰੇ ਘਰੋਂ ਕਿਤੇ ਨਹੀਂ ਜਾਣਾ, ਵੀ ਜਿਹੜੇ ਘਰ ਦੇ ਵਿੱਚ ਆਪਸ ਵਿੱਚ ਪ੍ਰੇਮ ਪਿਆਰ ਹੁੰਦਾ, ਇੱਕ ਦੂਜੇ ਦਾ ਇੱਜ਼ਤ ਮਾਣ ਹੁੰਦਾ, ਸੁੱਖ ਸ਼ਾਂਤੀ ਹੁੰਦੀ ਹੈ, ਮੈਂ ਉਸ ਘਰ ਵਿੱਚ ਸਦਾ ਲਈ ਵਾਸਾ ਕਰ ਲੈਂਦੀ ਹਾਂ। ਇਸ ਤਰ੍ਹਾਂ ਜੀ ਲਕਸ਼ਮੀ ਜੀ ਉਹਨਾਂ ਦੇ ਘਰ ਦੇ ਵਿੱਚ ਸਦਾ ਲਈ ਵਾਸਾ ਕਰ ਲੈਂਦੀ ਆ ਅਤੇ ਉਹਨਾਂ ਦੇ ਘਰ 'ਚੋਂ ਕਿਤੇ ਨਹੀਂ ਜਾਂਦੀ ਹੈਗੀ। ਸਾਨੂੰ ਇਹ ਜਿਹੜੀ ਕਹਾਣੀ ਆ, ਮੇਰਾ ਤੁਹਾਨੂੰ ਦੱਸਣ ਦਾ, ਸੁਣਾਉਣ ਦਾ ਕੀ ਮਤਲਬ ਕੀ ਸੀਗਾ ਇਹ, ਕੀ ਮੈਂ ਤੁਹਾਨੂੰ ਦੱਸਣਾ ਚਾਹੁੰਦੀ ਸੀ ਕਿ ਅੱਜ ਦੇ ਟਾਈਮ ਦੇ ਵਿੱਚ ਜਿਹੜੇ ਪਰਿਵਾਰ ਨੇ ਉਹ ਟੁੱਟ ਰਹੇ ਆ। ਪੈਸਾ ਜਿਹੜਾ ਉਹ ਮੇਨ ਮਤਲਬ ਮੁੱਖ ਚੀਜ਼ ਰਹਿ ਗਈ ਆ ਘਰ ਦੇ ਵਿੱਚ, ਜਿਹਦੀ ਵਜ੍ਹਾ ਨਾਲ ਘਰਾਂ ਦੇ ਵਿੱਚ ਲੜਾਈਆਂ ਝਗੜੇ, ਹੈ ਨਾ, ਅਤੇ ਬਹੁਤ ਕੁਛ ਹੋ ਰਿਹਾ। ਮਤਲਬ ਭਰਾ ਭਰਾ ਦਾ ਨਹੀਂ ਰਿਹਾ, ਭੈਣ ਭਰਾ ਆਪਸ ਵਿੱਚ ਲੜ ਰਹੇ ਨੇ, ਪਿਓ ਪੁੱਤ ਆਪਸ 'ਚ ਲੜ ਰਹੇ ਨੇ, ਮਾਂ ਪੁੱਤ ਆਪਸ 'ਚ ਲੜ ਰਹੇ ਨੇ, ਜਾਂ ਹੈ ਨਾ, ਮਤਲਬ ਜਿੱਥੇ ਵੀ ਮਰਜ਼ੀ ਜਾ ਕੇ ਤੁਸੀਂ ਝਾਤੀ ਮਾਰ ਲਓ, ਹਰ ਥਾਂ 'ਤੇ ਇਹੀ ਕੁਛ ਹੋ ਰਿਹਾ। ਬਹੁਤ ਘੱਟ ਪਰਿਵਾਰ ਨੇ ਜਿਹੜੇ ਕਿ ਆਪਸ ਵਿੱਚ ਪਿਆਰ ਨਾਲ ਰਹਿ ਰਹੇ ਆ, ਸੁੱਖ ਸ਼ਾਂਤੀ ਨਾਲ ਰਹਿ ਰਹੇ ਆ। ਕਿਉਂਕਿ ਦੇਖੋ ਅਸੀਂ ਲੋਕ ਨਾ ਦੂਰੋਂ ਦੇਖਦੇ ਹਾਂ ਵੀ ਉਹਨਾਂ ਕੋਲ ਪੈਸਾ ਇੰਨਾ ਕੁਛ ਆ, ਉਹ ਸਾਰੇ ਇੰਨੇ ਖੁਸ਼ ਰਹਿੰਦੇ ਆ, ਵੀ ਅਸੀਂ ਵੀ ਇੱਦਾਂ ਹੀ ਪੈਸਾ ਇੱਕ ਦੂਜੇ ਤੋਂ ਉਹ ਮਤਲਬ ਉਹ ਇਹ ਨਹੀਂ ਚੀਜ਼ ਆਪਾਂ ਦੇਖਦੇ ਵੀ ਉਹ ਲੋਕ ਜਿਹੜਾ ਉਹ ਘਰ ਪਰਿਵਾਰ ਆ, ਉਹ ਸਾਰੀ ਜੁਆਇੰਟ ਫੈਮਿਲੀ ਆ, ਇੱਕ ਦੂਜੇ ਦੇ ਸੁੱਖ ਦੁੱਖ 'ਚ ਕੰਮ ਆਉਂਦੀ ਆ, ਇੱਕ ਦੂਜੇ ਨਾਲ ਉਹ ਇਕੱਠੇ ਰਹਿ ਰਹੇ ਨੇ, ਪਿਆਰ ਨਾਲ ਰਹਿ ਰਹੇ ਨੇ, ਇੱਜ਼ਤ ਮਾਣ ਕਰਦੇ ਆ ਇੱਕ ਦੂਜੇ ਦਾ, ਤਾਂ ਕਰਕੇ ਉਹਨਾਂ ਦੇ ਘਰ ਦੇ ਵਿੱਚ ਲਕਸ਼ਮੀ ਜੀ ਦਾ ਸਦਾ ਲਈ ਵਾਸਾ ਹੁੰਦਾ। ਅਤੇ ਇਸ ਤਰ੍ਹਾਂ ਜੀ ਦੇਖੋ, ਇੱਕ ਵਾਰੀ ਲਕਸ਼ਮੀ ਜੀ ਨੇ ਇੰਦਰ ਦੇਵਤਾ ਜੀ ਨੂੰ ਵੀ ਕਿਹਾ ਸੀ ਕਿ ਮੈਂ ਉਸ ਘਰ 'ਚ ਵਾਸਾ ਕਰਦੀ ਹਾਂ ਜਿੱਥੇ ਕੋਈ ਕਲੇਸ਼ ਨਹੀਂ ਹੁੰਦਾ ਹੈਗਾ, ਵੱਡਿਆਂ ਦਾ ਸਤਿਕਾਰ ਕੀਤਾ ਜਾਂਦਾ, ਆਦਰ ਮਾਣ ਕੀਤਾ ਜਾਂਦਾ, ਹੈ ਨਾ, ਜਿੱਥੇ ਸੁੱਖ ਸ਼ਾਂਤੀ ਹੁੰਦੀ ਆ, ਜਿੱਥੇ ਸਾਰਾ ਘਰ ਪਰਿਵਾਰ ਆਪਸ ਦੇ ਵਿੱਚ ਪਿਆਰ ਨਾਲ ਰਹਿੰਦਾ, ਧੋਖਾਧੜੀ ਨਹੀਂ ਹੁੰਦੀ ਹੈਗੀ। ਤਾਂ ਲਕਸ਼ਮੀ ਜੀ ਦੇ ਖੁਦ ਦੇ ਬੋਲ ਸੀ ਕਿ ਇੰਦਰ ਦੇਵਤਾ ਜੀ ਨੂੰ ਕਿ ਮੈਂ ਉਸ ਘਰ ਵਿੱਚ ਸਦਾ ਲਈ ਰਹਿੰਦੀ ਹਾਂ। ਇਸ ਲਈ ਜੀ ਜੇ ਤੁਹਾਨੂੰ ਵੀ ਧਨ ਚਾਹੀਦਾ, ਲਕਸ਼ਮੀ ਜੀ ਚਾਹੀਦੀ ਆ, ਤਾਂ ਆਪਸ ਵਿੱਚ ਆਪਣੇ ਪਰਿਵਾਰਾਂ ਦੇ ਵਿੱਚ ਪ੍ਰੇਮ ਪਿਆਰ ਨਾਲ ਰਹੋ, ਕਿਸੇ ਨਾਲ ਧੋਖਾਧੜੀ ਨਾ ਕਰੋ, ਆਪਣੀ ਮਿਹਨਤ ਕਰੋ, ਤਾਂ ਲਕਸ਼ਮੀ ਜੀ ਸਦਾ ਲਈ ਤੁਹਾਡੇ ਘਰ 'ਚ ਵਾਸਾ ਕਰ ਜਾਣਗੇ। ਸਤਿ ਸ਼੍ਰੀ ਅਕਾਲ ਜੀ। Please like, share and subscribe my channel. ਅਗਰ ਤੁਹਾਨੂੰ ਮੇਰੀਆਂ ਕਹਾਣੀਆਂ ਵਧੀਆ ਲੱਗਦੀਆਂ ਨੇ ਤਾਂ ਮੇਰੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ, ਲਾਈਕ ਜ਼ਰੂਰ ਕਰਿਓ ਜੀ। ਸਤਿ ਸ਼੍ਰੀ ਅਕਾਲ ਜੀ।